ਤਾਂ ਪਰਮੇਸ਼ਵਰ ਨੇ ਤੁਹਾਡੇ ਲਈ ਉਹ ਚੀਜ਼ਾਂ ਰੱਖੀਆਂ ਜਿਹੜੀਆਂ ਬਹੁਤ ਖਾਸ ਤੇ ਉੱਤਮ ਆ। ਜਿਵੇਂ ਸ਼ਹਿਰ ਦੇ ਜਿਹੜੇ ਅਮੀਰ ਲੋਕੀ ਹੁੰਦੇ ਆ, ਤਾਂ ਉਹਨਾਂ ਨੂੰ ਬਹੁਤ ਸਾਰੇ ਲੋਕੀ ਕਹਿੰਦੇ ਵੀ ਇਹ ਤਾਂ ਜੀ ਸ਼ਹਿਰ ਦੀ ਕਰੀਮ ਆ, ਮਲਾਈ ਆ ਇਹ ਸ਼ਹਿਰ ਦੀ, ਫੈਟਸ, ਹੈਨਾ। ਸੋ ਪਰਮੇਸ਼ਵਰ ਦੀਆਂ ਲੀਹਾਂ ਚੋਂ ਚਿਕਨਾਈ ਚੋਂਦੀ ਆ, ਮਤਲਬ ਤੁਹਾਡੇ ਲਈ ਪਰਮੇਸ਼ਵਰ ਨੇ ਜਿਹੜੀਆਂ ਆਸ਼ੀਸ਼ਾਂ ਬਰਕਤਾਂ ਰੱਖੀਆਂ ਆ ਉਹ ਉੱਤਮ ਆ, ਉਹ ਚੋਖੀਆਂ ਆ, ਉਹ ਬਹੁਤ ਵਧੀਆ ਸੁਪੀਰੀਅਰ ਆ। ਪਰ ਉਹਨਾਂ ਲਈ ਜਿਹੜੇ ਉਹਨਾਂ ਲੀਹਾਂ ਤੇ ਚੱਲਣਗੇ, ਕਿਉਂਕਿ ਚਿਕਨਾਈ ਉਹਦੀਆਂ ਲੀਹਾਂ 'ਚ ਆ, ਚਿਕਨਾਈ ਉਹਦੇ ਰਾਹਾਂ ਤੇ ਚੱਲਣ ਦੇ ਵਿੱਚ ਆ। ਜੇ ਅਸੀਂ ਆਪਣੀ ਮਰਜ਼ੀ ਦੇ ਨਾਲ ਚੱਲਣਾ ਆ, ਉਹਦੀਆਂ ਵਿਧੀਆਂ ਨੂੰ ਤੋੜਨਾ ਆ, ਫਿਰ ਅਸੀਂ ਕਹੀਏ ਸਾਨੂੰ ਤਾਂ ਕੁਛ ਮਿਲਿਆ ਨਹੀਂ। ਵੀ ਜੇ ਤੁਹਾਨੂੰ ਕੋਈ ਜਣਾ ਕਹਿੰਦਾ ਵੀ ਰੈਣਕ ਬਾਜ਼ਾਰ ਫਲਾਨੀ ਚੀਜ਼ ਮਿਲਦੀ ਆ, ਹਨਾ, ਤੇ ਤੁਸੀਂ ਜਲੰਧਰ ਹੋ ਕੇ ਹੋਰ ਕਿਸੇ ਬਾਜ਼ਾਰ ਹੋ ਕੇ ਆ ਗਏ ਹੋ ਔਰ ਆਣ ਕੇ ਕਹਿੰਦੇ ਮੈਨੂੰ ਤਾਂ ਮਿਲੀ ਨਹੀਂ, ਪਰ ਤੁਹਾਨੂੰ ਤਾਂ ਪਾਰਟੀਕੂਲਰ ਦੱਸਿਆ ਗਿਆ ਸੀ ਨਾ ਵੀ ਕਿਹੜੇ ਬਾਜ਼ਾਰ 'ਚ ਆ। ਸੋ ਹਰੇਕ ਰਾਹ ਜਿਹੜਾ ਆ ਉਹਦੇ ਤੇ ਚਿਕਨਾਈ ਨਹੀਂ ਆ। ਬਹੁਤ ਸਾਰੇ ਰਾਹ ਖੁਸ਼ਕੀ ਵੱਲ ਨੂੰ ਵੀ ਜਾਂਦੇ ਆ, ਪਰ ਪਰਮੇਸ਼ਵਰ ਦੀ ਦੱਸੀ ਹੋਈ ਰਾਹ ਤੇ ਚਿਕਨਾਈ ਆ। ਅਗਰ ਤੁਸੀਂ ਇਸ ਧਰਤੀ ਦੀ ਭਰਪੂਰੀ ਨੂੰ ਹਾਸਲ ਕਰਨਾ ਆ ਤਾਂ ਪਰਮੇਸ਼ਵਰ ਦੀਆਂ ਦੱਸੀਆਂ ਹੋਈਆਂ ਰਾਹਾਂ ਤੇ ਚੱਲੋ। ਹਾਲੇਲੂਇਆ। ਯੂਹੰਨਾ ਦੀ ਕਿਤਾਬ ਉਹਦਾ ਸੋਲ੍ਹਵਾਂ ਅਧਿਆਏ ਤੇ ਉਹਦੀ ਤੇਤੀ ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਮੈਂ ਇਹ ਗੱਲਾਂ ਤੁਹਾਨੂੰ ਇਸ ਲਈ ਆਖੀਆਂ ਹਨ ਜੋ ਤੁਹਾਨੂੰ ਮੇਰੇ ਵਿੱਚ ਸ਼ਾਂਤੀ ਹੋਵੇ। ਜਗਤ ਵਿੱਚ ਤੁਹਾਨੂੰ ਕਸ਼ਟ ਹੈ, ਪਰ ਹੌਸਲਾ ਰੱਖੋ, ਮੈਂ ਜਗਤ ਨੂੰ ਜਿੱਤ ਲਿਆ ਹੈ। Praise the Lord. ਪ੍ਰਭੂ ਦੀ ਵਡਿਆਈ ਹੋਵੇ। ਵਚਨ ਸਾਨੂੰ ਇਦਾਂ ਦੱਸਦਾ ਆ ਵੀ ਪਰਮੇਸ਼ਵਰ ਨੇ ਸਾਡੇ ਨਾਲ ਵਚਨ ਦੁਆਰਾ ਜੋ ਵੀ ਗੱਲਾਂ ਆ ਉਹ ਇਸ ਲਈ ਕਹੀਆਂ ਆ ਸਾਨੂੰ ਵੀ ਸਾਨੂੰ ਸਾਡੇ ਜੀਵਨ ਦੇ ਵਿੱਚ, ਸਾਡੇ ਮਨ ਦੇ ਵਿੱਚ ਸ਼ਾਂਤੀ ਬਣੀ ਰਵੇ। ਸਾਡਾ ਮਨ ਬਿਪਤਾ ਦੇਖ ਕੇ ਡੋਲੇ ਨਾ, ਸਾਡਾ ਮਨ ਘਬਰਾਵੇ ਨਾ। ਕਿਸੇ ਕਸ਼ਟ ਨੂੰ ਦੇਖ ਕੇ, ਕਿਸੇ ਤਕਲੀਫ ਨੂੰ ਦੇਖ ਕੇ, ਜ਼ਿੰਦਗੀ ਵਿੱਚ ਕੋਈ ਕਸ਼ਟ ਆ ਗਿਆ, ਕੋਈ ਚੈਲੰਜ ਆ ਗਿਆ, ਕੋਈ ਬਿਮਾਰੀ ਆ ਗਈ, ਮਨ ਹੌਸਲਾ ਨਾ ਹਾਰ ਜਾਵੇ।
ਪਰ ਵਚਨ ਕੀ ਕਹਿੰਦਾ? ਇਹ ਗੱਲਾਂ ਤੁਹਾਨੂੰ ਇਸ ਲਈ ਦੱਸੀਆਂ ਕਿ ਤੁਹਾਡੇ ਮਨ ਨੂੰ ਸ਼ਾਂਤੀ ਹੋਵੇ, ਪਰਮੇਸ਼ਵਰ ਦੇ ਵਿੱਚ ਤੁਹਾਨੂੰ ਸ਼ਾਂਤੀ ਹੋਵੇ। ਜਗਤ ਵਿੱਚ ਤੁਹਾਨੂੰ ਕਸ਼ਟ ਆ। ਇਹ ਸੱਚ ਆ ਕਿ ਜਗਤ ਵਿੱਚ, ਸੱਚੀ ਦੁਨੀਆ ਦੇ ਵਿੱਚ ਕਸ਼ਟ ਆ, ਪਰ ਪਰਮੇਸ਼ਵਰ ਦੇ ਵਿੱਚ ਸ਼ਾਂਤੀ ਆ। ਜੇ ਤੁਸੀਂ ਕੋਈ ਆਪਣੀ ਦੁੱਖ ਦੀ ਗੱਲ, ਜਿਹੜਾ ਇਨਸਾਨ ਪਰਮੇਸ਼ਵਰ ਦੀ ਰਾਹ ਤੇ ਨਹੀਂ ਚੱਲਦਾ, ਸਧਾਰਨ ਇਨਸਾਨ, ਨਾਰਮਲ ਜਿਹੜਾ ਜੀਵਨ ਜੀਂਦਾ, ਉਹਦੇ ਨਾਲ ਤੁਸੀਂ ਆਪਣਾ ਦੁੱਖ ਸਾਂਝਾ ਕਰਦੇ ਹੋ ਤੇ ਉਹਦੀ ਗੱਲਬਾਤ ਤੁਹਾਡੇ ਨਾਲ ਕਿਵੇਂ ਹੋਊਗੀ? ਉਹਨੇ ਤੁਹਾਡਾ ਹੌਸਲਾ ਹੋਰ ਤੋੜ ਦੇਣਾ, ਉਹਨੇ ਤੁਹਾਨੂੰ ਇਦਾਂ ਦੀਆਂ ਗੱਲਾਂ ਕਰਨੀਆਂ, ਤੁਸੀਂ ਹੋਰ ਨਿਰਾਸ਼ ਹੋ ਜਾਣਾ, ਡਿਸਅਪੁਆਇੰਟ ਕਰ ਦੇਣਾ ਉਹਨੇ। ਉਹਨੇ ਕਹਿਣਾ ਹੋਰ ਦੁਨੀਆ ਵਿੱਚ ਤਾਂ ਹੁਣ ਪਾਪ ਵਧਿਆ ਪਿਆ ਆ, ਫਲਾਨੇ ਨੇ ਵੀ ਇਦਾਂ ਕਰਤੀ, ਉਹਦੇ ਨਾਲ ਇਦਾਂ ਹੋ ਗਈ, ਸਾਰੇ ਘਰ ਘਰ ਨਸ਼ੇ ਆ, ਇਦਾਂ ਆ, ਹੁਣ ਕੌਣ ਬਚਾ ਸਕਦਾ ਆ, ਹੁਣ ਤਾਂ ਇਦਾਂ ਹੀ ਹੋਣਾ ਆ, ਇਦਾਂ ਕਹਿੰਦੇ ਆ। ਮਤਲਬ ਸਿਰਫ ਨੈਗੇਟਿਵਿਟੀ, ਓਨਲੀ ਨੈਗੇਟਿਵਿਟੀ। ਪਰ ਪਰਮੇਸ਼ਵਰ ਦੇ ਵਿੱਚ ਸ਼ਾਂਤੀ ਆ। ਜਦੋਂ ਤੁਸੀਂ ਆਪਣੇ ਦੁੱਖ ਨੂੰ, ਆਪਣੇ ਕਸ਼ਟ ਨੂੰ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੋਗੇ, ਤੁਹਾਨੂੰ ਹੌਸਲਾ ਮਿਲੂਗਾ, ਤੁਹਾਨੂੰ ਤਸੱਲੀ ਮਿਲੂਗੀ, ਤੁਹਾਡੇ ਮਨ ਦੇ ਵਿੱਚ ਆਊਗਾ, ਭਾਵੇਂ ਡਾਕਟਰਾਂ ਨੇ ਜਵਾਬ ਦਿੱਤਾ ਹੈ, ਭਾਵੇਂ ਫਲਾਣੇ ਨੇ ਇਦਾਂ ਕਹਿਤਾ ਵੀ ਇਹ ਕੰਮ ਨਹੀਂ ਹੋ ਸਕਦਾ, ਪਰ ਪਰਮੇਸ਼ਵਰ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਪ੍ਰਭੂ ਨੇ ਕਰ ਦੇਣਾ ਹੈ। ਉਹ ਤੋਂ ਵੱਡਾ ਕੌਣ ਆ? ਔਰ ਜੋ ਮਨੁੱਖਾਂ ਲਈ ਅਣਹੋਣਾ ਆ, ਪਰਮੇਸ਼ਵਰ ਤੋਂ ਸਭੋ ਕੁਝ ਹੋ ਸਕਦਾ ਆ। ਤਾਂ ਪਰਮੇਸ਼ਵਰ ਵਿੱਚ ਤੁਹਾਡੇ ਮਨ ਨੂੰ ਤਸੱਲੀ ਆ, ਪਰਮੇਸ਼ਵਰ ਵਿੱਚ ਤੁਹਾਡੇ ਮਨ ਨੂੰ ਸ਼ਾਂਤੀ ਆ। ਜਦੋਂ ਕਿਸੇ ਦੇ ਘਰ ਵਿੱਚ ਕਲੇਸ਼ ਹੁੰਦਾ ਆ, ਜੇ ਤੁਸੀਂ ਕਿਸੇ ਸਧਾਰਨ ਇਨਸਾਨ ਦੇ ਕੋਲ ਆਪਣੇ ਘਰ ਦੀ ਕਲੇਸ਼ ਵਾਲੀ ਗੱਲ ਕਰੋਗੇ, ਉਹਨੇ ਹੋਰ ਅੱਗ ਉੱਤੇ ਤੇਲ ਪਾਉਣਾ ਹੈ, ਤੁਹਾਨੂੰ ਪੁੱਠੀ ਮੱਤ ਦੇ ਸਕਦਾ ਹੈ। ਤੈਨੂੰ ਘਾਟਾ ਆ, ਹੋਰ ਵਿਆਹ ਕਰਾ ਲਾ, ਤੇਰੇ ਨਾਲ ਇਹਨਾਂ ਨੇ ਇਦਾਂ ਕੀਤੀ ਆ, ਜੁਦੇ ਹੋ ਜਾਓ, ਇਦਾਂ ਕਰ ਲੋ, ਨੱਕ 'ਚ ਦਮ ਕਰ ਇਹਨਾਂ ਦਾ ਜਰਾ ਕਿ ਇਹਨਾਂ ਨੂੰ ਪਤਾ ਲੱਗੇ, ਇਦਾਂ ਕਰ, ਪਰਚਾ ਕਰ ਦੋ, ਉਹ ਕਰ ਦੋ, ਹਿੱਸਾ ਮੰਗ ਆਪਣਾ। ਇਹ ਸਭ ਕੀ ਆ? ਇਹ ਦੁਨੀਆ ਦਾ ਕਸ਼ਟ, ਹੋਰ ਜ਼ਿਆਦਾ ਨਿਰਾਸ਼ਾ ਵਾਲੀਆਂ ਗੱਲਾਂ।
ਪਰ ਪਰਮੇਸ਼ਵਰ ਵਿੱਚ ਸ਼ਾਂਤੀ ਆ। ਜੇ ਘਰ ਵਿੱਚ ਕਲੇਸ਼ ਆ, ਤੁਸੀਂ ਕਿਸੇ ਧਰਮੀ ਜਨ ਦੇ ਨਾਲ ਗੱਲ ਕਰਦੇ ਆ, ਉਹਨੇ ਤੁਹਾਨੂੰ ਕੀ ਕਹਿਣਾ? ਤੂੰ ਪ੍ਰਾਰਥਨਾ 'ਚ ਰੱਖ, ਤੂੰ ਇਹਨਾਂ ਨੂੰ ਬਲੈਸ ਕਰਨਾ ਸ਼ੁਰੂ ਕਰ, ਤੂੰ ਦੇਖੀ ਪਰਮੇਸ਼ਵਰ ਨੇ ਇਹਨਾਂ ਦੇ ਦਿਲ ਬਦਲ ਦੇਣੇ ਆ। ਇਹੀ ਨਫ਼ਰਤ ਵਾਲੇ ਦਿਲਾਂ ਦੇ ਵਿੱਚ ਤੇਰੇ ਲਈ ਪਰਮੇਸ਼ਵਰ ਨੇ ਪਿਆਰ ਭਰ ਦੇਣਾ, ਤੁਹਾਡਾ ਘਰ ਬਹੁਤ ਸੋਹਣਾ ਵਸਣ ਲੱਗ ਜਾਣਾ ਆ। ਤੂੰ ਛੱਡ ਕੇ ਨਾ ਜਾਈਂ, ਤੂੰ ਆਪਣੇ ਘਰ ਵਾਲੇ ਲਈ ਪ੍ਰਾਰਥਨਾ ਕਰ। ਘਰ ਵਾਲੇ ਨੂੰ ਵੀ ਕਹਿਣਾ ਤੂੰ ਇਹਨੂੰ ਛੱਡੀ ਨਾ, ਤੂੰ ਪ੍ਰਾਰਥਨਾ ਕਰ, ਦੇਖੀ ਪਰਮੇਸ਼ਵਰ ਨੇ ਇਹਨੂੰ ਕਿੰਨਾ ਸਾਊ ਬਣਾ ਦੇਣਾ ਆ। ਪਰਮੇਸ਼ਵਰ ਨੇ ਤੁਹਾਨੂੰ ਧੀ ਪੁੱਤ ਦੇ ਦੇਣਾ ਆ, ਤੁਹਾਡੀ ਔਲਾਦ ਹੋ ਜਾਣੀ ਆ। ਤੁਸੀਂ ਕਾਹਤੇ ਭੈੜੀਆਂ ਗੱਲਾਂ ਕਰਦੇ ਆ, ਕਾਹਤੇ ਤੁਸੀਂ ਭਰਾਵਾਂ ਨੇ ਲੜਨਾ ਆ? ਆਪਸ 'ਚ ਪਿਆਰ ਰੱਖਿਆ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਪਰਮੇਸ਼ਵਰ ਵਿੱਚ ਸ਼ਾਂਤੀ ਆ। ਔਰ ਮੈਨੂੰ ਪਤਾ ਨਹੀਂ ਤੁਹਾਡੇ ਚੋਂ ਕਿੰਨੇ ਜ਼ੂਮ ਫੈਮਿਲੀ ਦੇ ਮੈਂਬਰ ਇੱਥੇ ਹੋਊਗੇ, ਕਿੰਨੇ ਵੀਹ ਵੀਹ ਸਾਲਾਂ ਤੋਂ ਟੁੱਟੇ ਹੋਏ ਰਿਸ਼ਤੇ ਪਰਮੇਸ਼ਵਰ ਨੇ ਰਿਸਟੋਰ ਕਰ ਦਿੱਤੇ। ਭੈਣ ਭਰਾਵਾਂ ਨੇ ਛੱਡ ਦਿੱਤਾ ਸੀਗਾ, ਜਦੋਂ ਉਹਨਾਂ ਨੇ ਆਪਣੇ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ, ਉਹਨਾਂ ਨੂੰ ਬਲੈਸ ਕਰਨਾ ਸ਼ੁਰੂ ਕੀਤਾ, ਆਪਣੇ ਆਪ ਉਹ ਉਹਨਾਂ ਦੇ ਘਰਾਂ 'ਚ ਆਣ ਕੇ ਮਿਲ ਰਹੇ ਆ, ਉਹਨਾਂ ਦੇ ਨਾਲ ਨਾਈਟ ਸਟੇ ਕਰਕੇ ਜਾ ਰਹੇ ਆ। ਜਿਹੜੇ ਮਾਂ ਪਿਓ ਨੇ ਆਪਣੇ ਧੀਆਂ ਪੁੱਤ ਛੱਡੇ ਹੋਏ ਸੀਗੇ, ਉਹਨਾਂ ਮਾਂ ਪਿਓ ਨੇ ਆਪਣੇ ਬੱਚਿਆਂ ਨੂੰ ਅਪਣਾਇਆ। ਪਤੀ ਪਤਨੀ ਜਿਹੜੇ ਇੱਕ ਦੂਜੇ ਤੋਂ ਜੁਦੇ ਰਹਿ ਰਹੇ ਸੀਗੇ, ਉਹ ਇਕੱਠੇ ਹੋਏ, ਕਿਉਂਕਿ ਪਰਮੇਸ਼ਵਰ ਦੇ ਵਿੱਚ ਸ਼ਾਂਤੀ ਆ। ਉੱਜੜੇ ਹੋਏ ਘਰ ਵਸਾਉਣ ਦੀ ਸਾਮਰਥ ਪਰਮੇਸ਼ਵਰ ਵਿੱਚ ਆ। ਟੁੱਟੀਆਂ ਹੱਡੀਆਂ ਨੂੰ ਜੋੜਨ ਦੀ ਸਾਮਰਥ ਪਰਮੇਸ਼ਵਰ ਵਿੱਚ ਆ। ਬੇ ਔਲਾਦ ਨੂੰ ਧੀਆਂ ਪੁੱਤਰਾਂ ਦੀ ਦਾਤ ਦੇ ਕੇ ਉਹਦਾ ਘਰ ਵਸਾਉਣ ਦੀ ਸਾਮਰਥ ਪਰਮੇਸ਼ਵਰ ਦੇ ਵਿੱਚ ਆ। ਨਾ ਉਮੀਦੀ ਨੂੰ ਉਮੀਦ ਵਿੱਚ ਬਦਲ ਦੇਣ ਦੀ ਸਾਮਰਥ ਪਰਮੇਸ਼ਵਰ ਦੇ ਵਿੱਚ ਆ। ਇਸ ਲਈ ਵਚਨ ਦੇ ਵਿੱਚ ਲਿਖਿਆ, ਇਹ ਗੱਲਾਂ ਤੁਹਾਨੂੰ ਇਸ ਲਈ ਆਖੀਆਂ ਹਨ ਜੋ ਤੁਹਾਨੂੰ ਮੇਰੇ ਵਿੱਚ ਸ਼ਾਂਤੀ ਹੋਵੇ। ਜਗਤ ਵਿੱਚ ਤੁਹਾਨੂੰ ਕਸ਼ਟ ਹੈ, ਪਰ ਹੌਸਲਾ ਰੱਖੋ, ਮੈਂ ਜਗਤ ਨੂੰ ਜਿੱਤ ਲਿਆ ਹੈ। ਤੁਸੀਂ ਹੌਸਲਾ ਰੱਖੋ, ਪਰਮੇਸ਼ਵਰ ਨੇ ਜਗਤ ਨੂੰ ਜਿੱਤ ਲਿਆ। ਹਰੇਕ ਦੁਨੀਆ ਦਾ ਕਸ਼ਟ ਜਿਹੜਾ ਆ, ਉਹ ਉਹਦੇ ਉੱਤੇ ਪਰਮੇਸ਼ਵਰ ਨੇ ਫਤਿਹ ਪਾ ਲਈ। ਭਾਵ ਜੋ ਕੁਝ ਵੀ ਦੁਨੀਆ ਦੇ ਵਿੱਚ ਗਲਤ ਹੋ ਰਿਹਾ ਆ, ਅਗਰ ਤੁਸੀਂ ਪ੍ਰਭੂ ਵਿੱਚ ਬਣੇ ਰਹੋਗੇ ਤਾਂ ਉਹ ਗਲਤ ਤੁਹਾਡੇ ਉੱਤੇ ਹਾਵੀ ਨਹੀਂ ਹੋ ਸਕੇਗਾ। ਉਹ ਪਾਪ, ਉਹ ਲੜਾਈ ਝਗੜੇ, ਉਹ ਬਿਮਾਰੀਆਂ, ਉਹ ਮਹਾਮਾਰੀਆਂ ਜਾਂ ਕੋਈ ਹੋਰ ਚੀਜ਼ ਜੋ ਦੁਨੀਆ ਦੇ ਵਿੱਚ ਚੱਲ ਰਹੀ ਆ, ਪਰਮੇਸ਼ਵਰ ਨੇ ਉਹਨਾਂ ਸਭਨਾਂ ਚੀਜ਼ਾਂ ਉੱਤੇ ਫਤਿਹ ਪਾਈ ਆ। ਅਗਰ ਤੁਸੀਂ ਪ੍ਰਭੂ ਵਿੱਚ ਹੋ ਤਾਂ ਉਹ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇਵੇਗਾ। ਯਾਦ ਰੱਖਿਓ, ਅਗਰ ਤੁਸੀਂ ਉਹਦੇ ਵਿੱਚ ਹੋ ਤਾਂ ਉਹਦੀ ਸ਼ਾਂਤੀ ਤੁਹਾਡੇ ਵਿੱਚ ਰਹੇਗੀ। ਤੇ ਜੇ ਤੁਸੀਂ ਬੈਠੇ ਹੀ ਜਗਤ ਵਿੱਚ ਰਹੋਗੇ, ਫੇਰ ਕਸ਼ਟ ਆ, ਫੇਰ ਔਖਾ ਆ, ਫੇਰ ਮੁਸੀਬਤ ਆ। ਤਾਂ ਜਗਤ ਵਿੱਚ ਹੋਣਾ ਔਰ ਵੱਖਰੇ ਹੋਣ ਦਾ ਮਤਲਬ ਸਮਝਦੇ ਹੋ? ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਭੈਣਾਂ ਭਰਾਵਾਂ ਨੂੰ ਛੱਡ ਦੇਣਾ, ਤੁਸੀਂ ਹੋਰ ਕਿਧਰੇ ਨਹੀਂ ਜਾ ਨਹੀਂ ਸਕਦੇ। ਨੋ, ਜਗਤ ਦਾ ਮਤਲਬ ਆ ਨੈਗੇਟਿਵ ਨੈਗੇਟਿਵਿਟੀ ਵਿੱਚ ਨਹੀਂ ਜਾਣਾ। ਪਰਮੇਸ਼ਵਰ ਵਿੱਚ ਰਹਿਣ ਦਾ ਮਤਲਬ ਆ ਸਹੀ ਊਰਜਾ ਵਿੱਚ ਰਹਿਣਾ, ਸਹੀ ਸੋਚਣਾ, ਸਹੀ ਬੋਲਣਾ, ਜੋ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਆਗਿਆ ਆਗਿਆ ਦੇ ਹੁਕਮ ਆ, ਉਹਨਾਂ ਦੀ ਆਗਿਆਕਾਰੀ ਕਰਨਾ, ਇਹੀ ਪਰਮੇਸ਼ਵਰ ਦੇ ਵਿੱਚ ਹੋਣਾ ਆ। ਜਗਤ ਵਿੱਚ ਜਾਣਾ ਪਾਪ ਵਿੱਚ ਚਲੇ ਜਾਣਾ, ਅਣ ਆਗਿਆਕਾਰੀ ਦੇ ਵਿੱਚ ਚਲੇ ਜਾਣਾ, ਗਲਤ ਕੰਮ ਕਰਨੇ, ਇਹ ਆ ਜਗਤ ਵਿੱਚ ਜਾਣਾ, ਕਿਉਂਕਿ ਤੁਸੀਂ ਜਗਤ ਵਿੱਚ ਇਹੀ ਚੀਜ਼ਾਂ ਨੂੰ ਦੇਖ ਰਹੇ ਹੋ। ਲੜਕੇ ਲੜਕੀਆਂ ਨਾਲ ਵਿਆਹ ਕਰਾ ਰਹੇ, ਇਹ ਕੀ ਆ? ਜਗਤ। ਜਗਤ 'ਚ ਇਹੀ ਕੁਝ ਹੋ ਰਿਹਾ, ਪਰ ਪਰਮੇਸ਼ਵਰ ਵਿੱਚ ਤੇ ਇਹ ਨਹੀਂ ਆ ਨਾ। ਜਗਤ ਨੇ ਆਪਣਾ ਰੂਪ ਬਦਲਿਆ, ਪਰਮੇਸ਼ਵਰ ਨੇ ਨਹੀਂ। ਜੈਂਡਰ ਚੇਂਜ ਕਰਵਾਏ ਜਾ ਰਹੇ ਆ। ਔਰ ਪਹਿਲਾਂ ਕਿਸੇ ਦਾ ਤਲਾਕ ਹੁੰਦਾ ਸੀ ਔਰ ਉਹਨੂੰ ਇੰਨਾ ਮਨਹੂਸ ਸਮਝਿਆ ਜਾਂਦਾ ਸੀ, ਇੰਨਾ ਭੈੜਾ ਸਮਝਿਆ ਜਾਂਦਾ ਸੀਗਾ, ਔਰ ਹੁਣ ਡਿਵੋਰਸ ਕਰਦੇ ਆ ਔਰ ਸੈਲੀਬ੍ਰੇਟ ਕਰਕੇ ਡਿਵੋਰਸ ਕਰਦੇ ਆ। ਡਿਵੋਰਸ ਕਰਨ ਦੀ ਵੀ ਇੱਕ ਸੈਰੇਮਨੀ ਰੱਖਦੇ ਆ। ਕਮਾਲ ਹੋ ਗਈ, ਜੁਦੇ ਹੋਣ ਦੇ ਲਈ ਵੀ ਸੈਲੀਬ੍ਰੇਟ ਕੀਤਾ ਜਾ ਰਿਹਾ, ਬ੍ਰੇਕਅਪ ਸੈਲੀਬ੍ਰੇਟ ਕੀਤੇ ਜਾ ਰਹੇ। ਇਹ ਜਗਤ ਆ, ਪਰਮੇਸ਼ਵਰ ਵਿੱਚ ਇਦਾਂ ਨਹੀਂ ਆ। ਪਰਮੇਸ਼ਵਰ ਵਿੱਚ ਪੂਰੀ ਕੋਸ਼ਿਸ਼ ਦੇ ਨਾਲ ਔਰ ਪੂਰੇ ਮਨ ਦੇ ਨਾਲ ਰਿਸ਼ਤੇ ਨੂੰ ਨਿਭਾਉਣ ਦੇ ਲਈ ਜਿਹੜਾ ਆ ਮਿਹਨਤ ਕੀਤੀ ਜਾਂਦੀ ਆ। ਪਰਮੇਸ਼ਵਰ ਦੇ ਵਿੱਚ ਧਾਰਮਿਕਤਾ ਦੀ ਰਾਹ ਦੇ ਵਿੱਚ ਚੱਲਣਾ ਹੁੰਦਾ ਆ, ਨਾ ਕਿਸੇ ਦਾ ਬੁਰਾ ਸੋਚਣਾ, ਨਾ ਕਿਸੇ ਨਾਲ ਬੁਰਾ ਕਰਨਾ। ਸੋ ਕੋਸ਼ਿਸ਼ ਕਰਨਾ ਕਿ ਇਸ ਸਾਲ ਵਿੱਚ ਅਸੀਂ ਪਰਮੇਸ਼ਵਰ ਵਿੱਚ ਬਣੇ ਰਹੀਏ ਤੇ ਪਰਮੇਸ਼ਵਰ ਦੀ ਸ਼ਾਂਤੀ ਸਾਡੇ ਜੀਵਨ ਵਿੱਚ ਬਣੀ ਰਵੇ, ਕਿਉਂਕਿ ਪਰਮੇਸ਼ਵਰ ਨੇ ਜਗਤ ਦੇ ਉੱਤੇ ਫਤਿਹ ਪਾਈ ਆ। ਹਾਲੇਲੂਇਆ। ਜ਼ਬੂਰਾਂ ਦੀ ਕਿਤਾਬ ਉਹਦਾ ਸਤੱਤਰ ਅਧਿਆਏ, ਸੈਵਨਟੀ ਸੈਵਨਥ ਚੈਪਟਰ ਤੇ ਉਹਦੀ ਗਿਆਰਾਂ ਨੰਬਰ ਤੇ ਬਾਰਾਂ ਚ ਇਦਾਂ ਲਿਖਿਆ ਆ, ਮੈਂ ਯਹੋਵਾ ਦੇ ਕੰਮਾਂ ਦਾ ਜ਼ਿਕਰ ਕਰਾਂਗਾ, ਕਿਉਂ ਜੋ ਮੈਂ ਤੇਰੇ ਪੁਰਾਣੇ ਸਮਿਆਂ ਦੇ ਅਚਰਜਾਂ ਨੂੰ ਚੇਤੇ ਕਰਾਂਗਾ। ਮੈਂ ਤੇਰੇ ਸਾਰੇ ਕੰਮਾਂ ਉੱਤੇ ਵਿਚਾਰ ਕਰਾਂਗਾ ਅਤੇ ਮੈਂ ਤੇਰੇ ਕਾਰਜਾਂ ਉੱਤੇ ਧਿਆਨ ਕਰਾਂਗਾ। ਸੋ ਵਚਨ ਕੀ ਕਹਿੰਦਾ? ਮੈਂ ਯਹੋਵਾ ਦੇ ਕੰਮਾਂ ਦਾ ਜ਼ਿਕਰ ਕਰਾਂਗਾ ਤੇ ਪੁਰਾਣੇ ਸਮਿਆਂ ਦੇ ਅਚਰਜਾਂ ਨੂੰ ਚੇਤੇ ਕਰਾਂਗਾ।
ਕੀ ਤੁਸੀਂ ਜੋ ਕੰਮ ਅੱਜ ਤੱਕ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਕੀਤੇ, ਜਦੋਂ ਦੇ ਵੀ ਤੁਸੀਂ ਆਏ ਹੋ, ਪ੍ਰਭੂ ਦੇ ਵਿੱਚ ਚੁਣੇ ਗਏ ਹੋ, ਪਰਮੇਸ਼ਵਰ ਨੇ ਤੁਹਾਨੂੰ ਚੁਣਿਆ ਜਗਤ ਵਿੱਚੋਂ, ਕੀ ਤੁਸੀਂ ਉਹਨਾਂ ਕੰਮਾਂ ਨੂੰ ਚੇਤੇ ਕਰਦੇ ਹੋ ਕਿ ਅਸੀਂ ਕਿੱਥੋਂ ਸ਼ੁਰੂ ਹੋਏ ਸੀਗੇ? ਜਿਹੜੇ ਤਾਂ ਉਹਦੇ ਕੰਮਾਂ ਨੂੰ ਚੇਤੇ ਰੱਖਦੇ ਆ, ਉਹ ਕਦੀ ਘਟੀ ਵਿੱਚ ਨਹੀਂ ਰਹਿੰਦੇ। ਔਰ ਜੇ ਅੱਜ ਤੱਕ ਤੁਸੀਂ ਨਹੀਂ ਚੇਤੇ ਕੀਤਾ ਸੀ, ਜੇ ਤੁਸੀਂ ਅੱਗੇ ਬਰਕਤ ਲੈਣੀ ਚਾਹੁੰਦੇ ਆ ਤਾਂ ਆਪਣੇ ਪਰਿਵਾਰ ਦੇ ਨਾਲ ਕਿਸੇ ਦਿਨ ਬੈਠੋ। ਕਿਸੇ ਦਿਨ ਦਾ ਮਤਲਬ ਇਹ ਨਹੀਂ ਕਿ ਦੋ ਹਜ਼ਾਰ ਛੱਬੀ ਦੇ ਦਸੰਬਰ ਦੀ ਛੱਬੀ ਤਰੀਕ ਨੂੰ ਜਾ ਕੇ ਬਹਿਣਾ ਆ, ਮਤਲਬ ਐਜ਼ ਸੂਨ ਐਜ਼ ਪੋਸੀਬਲ, ਜਿੰਨੀ ਛੇਤੀ ਹੋ ਸਕਦਾ ਆਪਣੇ ਪਰਿਵਾਰ ਦੇ ਨਾਲ। ਅੱਜ ਕੱਲ੍ਹ ਬੱਚਿਆਂ ਨੂੰ ਛੁੱਟੀਆਂ ਚੱਲ ਰਹੀਆਂ ਆ, ਹੋਰ ਛੁੱਟੀਆਂ ਵੱਧ ਗਈਆਂ, ਉੱਦਾਂ ਅੱਜ ਸਕੂਲ ਲੱਗਣੇ ਸੀਗੇ, ਹੁਣ ਚੌਦਾਂ ਨੂੰ ਲੱਗਣੇ ਆ। ਤਾਂ ਆਪਣੇ ਬੱਚਿਆਂ ਦੇ ਨਾਲ ਬੈਠੋ, ਆਪਣੀ ਵਾਈਫ ਨੂੰ, ਆਪਣੇ ਹਸਬੈਂਡ ਨੂੰ ਬਿਠਾਓ, ਆਪਣੇ ਪੇਰੈਂਟਸ ਦੇ ਨਾਲ ਬੈਠੋ ਔਰ ਤੁਸੀਂ ਜ਼ਿਕਰ ਕਰੋ ਕਿ ਜਿਸ ਦਿਨ ਪਹਿਲੀ ਵਾਰੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਤੁਸੀਂ ਗਏ ਸੀ, ਉਸ ਤੋਂ ਪਹਿਲਾਂ ਤੁਹਾਡੇ ਹਾਲਾਤ ਕੀ ਸੀਗੇ, ਔਰ ਜਿੱਦਣ ਦੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਹੋ, ਦਿਨ ਪ੍ਰਤੀ ਦਿਨ ਪਰਮੇਸ਼ਵਰ ਨੇ ਤੁਹਾਨੂੰ ਕਿਵੇਂ ਉੱਚਾ ਚੱਕਿਆ, ਕੀ ਕੀ ਆਸ਼ੀਸ਼ਾਂ ਬਰਕਤਾਂ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆ ਕੇ ਪਾਈਆਂ, ਕੀ ਸ਼ਾਂਤੀ ਮਿਲੀ, ਕੀ ਪ੍ਰੇਮ, ਕੀ ਆਨੰਦ, ਕੀ ਘਰ ਦੀਆਂ ਚੀਜ਼ਾਂ, ਕੀ ਤੁਹਾਡੇ ਹਾਲਾਤ ਸੁਧਰੇ, ਕਿਹੜੀਆਂ ਬਿਮਾਰੀਆਂ ਤੋਂ ਤੁਸੀਂ ਚੰਗੇ ਹੋਏ, ਕਿਹੜੇ ਦੁਸ਼ਟ ਆਤਮਿਆਂ ਤੋਂ ਪਰਮੇਸ਼ਵਰ ਨੇ ਤੁਹਾਨੂੰ ਆਜ਼ਾਦ ਕੀਤਾ, ਉਹਦਾ ਉਹਦਾ ਚਰਚਾ ਕਰੋ। ਔਰ ਫਿਰ ਤੁਸੀਂ ਉਸ ਦਿਨ ਤੱਕ ਤਰੀਕ ਪਾ ਕੇ ਤੁਸੀਂ ਲਿਖ ਲਿਓ। ਫਿਰ ਅਗਲੇ ਸਾਲ ਇਸ ਸਾਲ ਦੇ ਕੰਮਾਂ ਦਾ ਚਰਚਾ ਕਰਿਓ। ਉਹਦੇ ਅਚਰਜ ਕੰਮਾਂ ਨੂੰ, ਉਹਦੇ ਉਹ ਜਿਹੜੇ ਕੰਮ ਤੁਹਾਡੀ ਲਾਈਫ 'ਚ ਟੈਸਟੀਮਨੀ ਬਣ ਗਏ। ਡਾਕਟਰਾਂ ਨੇ ਕਿਤੇ ਜਵਾਬ ਦੇ ਦਿੱਤਾ, ਤੁਸੀਂ ਗੋਡੇ ਟੇਕ ਕੇ ਪਰਮੇਸ਼ਵਰ ਦੇ ਅੱਗੇ ਉਹਨੇ ਫਤਿਹ ਦੇ ਦਿੱਤੀ। ਕਿਸੇ ਨੇ ਤੁਹਾਨੂੰ ਮਦਦ ਕਰਨ ਤੋਂ ਜਵਾਬ ਦੇ ਦਿੱਤਾ, ਤੁਸੀਂ ਨਿਰਾਸ਼ ਤਾਂ ਹੋਏ ਪਰ ਪਰਮੇਸ਼ਵਰ ਤੇ ਆਸ ਰੱਖ ਕੇ ਉਹਦੀ ਹਜ਼ੂਰੀ 'ਚ ਜਾ ਕੇ ਬੈਠੇ, ਉਹਨੇ ਪਤਾ ਨਹੀਂ ਕਿਹੜੇ ਪਾਸਿਓਂ ਕਿਸੇ ਨੂੰ ਭੇਜ ਕੇ ਕਿਵੇਂ ਤੁਹਾਡਾ ਇੰਤਜ਼ਾਮ ਕਰ ਦਿੱਤਾ। ਇਹ ਕੀ ਆ? ਅਚਰਜ ਕੰਮ, ਜਿਹੜੇ ਅਨਬਲੀਵੇਬਲ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਅਨਬਲੀਵੇਬਲ, ਮੈਂ ਤਾਂ ਸੋਚਿਆ ਵੀ ਨਹੀਂ ਸੀ ਵੀ ਇਦਾਂ ਹੋ ਸਕਦਾ, ਪਰ ਪਰਮੇਸ਼ਵਰ ਨੇ ਮੇਰੇ ਲਈ ਕੀਤਾ। ਉਹਨਾਂ ਕੰਮਾਂ ਦਾ ਚਰਚਾ ਕਰੋ, ਉਹਨਾਂ ਕੰਮਾਂ ਨੂੰ ਚੇਤੇ ਕਰੋ। ਔਰ ਤੁਹਾਡੀ ਲਾਈਫ ਵਿੱਚ ਕੀ ਹੋਇਆ ਤੁਹਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਆ।
ਪਰ ਅਸੀਂ ਉਹਦੀਆਂ ਨੇਕੀਆਂ ਆਪਣੇ ਜੀਵਨ ਦੇ ਵਿੱਚ ਚਾਹੁੰਦੇ ਹਾਂ, ਹੋ ਵੀ ਰਹੀਆਂ ਆ, ਪਰ ਚੇਤੇ ਨਹੀਂ ਰੱਖਦੇ। ਨਾ ਹਸਬੈਂਡ ਵਾਈਫ ਦੇ ਨਾਲ ਉਹਨਾਂ ਨੂੰ ਰਿਪੀਟ ਕਰਦਾ ਆ ਪਰਮੇਸ਼ਵਰ ਦੀ ਮਹਿਮਾ ਦੇ ਲਈ, ਨਾ ਵਾਈਫ ਹਸਬੈਂਡ ਦੇ ਨਾਲ, ਨਾ ਆਪਣੇ ਬੱਚਿਆਂ ਦੇ ਨਾਲ, ਨਾ ਬੱਚੇ ਪੇਰੈਂਟਸ ਦੇ ਨਾਲ। ਪਰ ਤੁਸੀਂ ਜ਼ਰੂਰ ਜ਼ਰੂਰ ਇੱਕ ਦਿਨ ਰੱਖੋ ਜਲਦ ਕਿ ਤੁਸੀਂ ਆਪਣੀ ਫੈਮਿਲੀ ਦੇ ਨਾਲ ਪਰਮੇਸ਼ਵਰ ਦੇ ਉਹਨਾਂ ਕੰਮਾਂ ਨੂੰ ਸ਼ੇਅਰ ਕਰੋ। ਉਹਦੇ ਨਾਲ ਕੀ ਹੋਊਗਾ? ਤੁਹਾਡੇ ਪਰਿਵਾਰ ਦਾ ਤੇ ਤੁਹਾਡਾ ਉਤਸ਼ਾਹ ਵਧੇਗਾ। ਅਗਰ ਤੁਹਾਡੇ ਵਿੱਚ ਕੋਈ ਥੋੜੀ ਬਹੁਤੀ ਵੀ ਡਿਸਅਪਾਇੰਟਮੈਂਟ ਆਈ ਹੋਊਗੀ, ਮਾੜੀ ਮੋਟੀ ਨਿਰਾਸ਼ਾ ਆਈ ਹੋਊਗੀ, ਢਿੱਲੇ ਪਏ ਹੋਵੋਗੇ ਪ੍ਰਭੂ ਵਿੱਚ, ਪ੍ਰਾਰਥਨਾ ਕਰਨ ਤੋਂ, ਵਚਨ ਪੜ੍ਹਨ ਤੋਂ ਮਾੜਾ ਮੋਟਾ ਆਲਸ ਆਇਆ ਹੋਊਗਾ, ਜਦੋਂ ਤੁਸੀਂ ਉਹਦੇ ਕੰਮਾਂ ਨੂੰ ਯਾਦ ਕਰੋਗੇ ਤੁਹਾਡੇ ਅੰਦਰ ਉਹਦੇ ਲਈ ਪ੍ਰੇਮ ਵਧੂਗਾ ਕਿ ਵਾਹ, ਅੱਜ ਤੋਂ ਇੰਨੇ ਚਿਰ ਪਹਿਲਾਂ ਜਦੋਂ ਮੈਂ ਪ੍ਰਭੂ ਵਿੱਚ ਨਹੀਂ ਸੀ, ਮੇਰੇ ਕੀ ਹਾਲਾਤ ਸੀ ਔਰ ਪ੍ਰਭੂ ਨੇ ਮੇਰੇ ਲਈ ਕੀ ਕੁਛ ਕਰ ਦਿੱਤਾ, ਕਿੰਨੀਆਂ ਚੀਜ਼ਾਂ ਨੂੰ ਬਦਲ ਦਿੱਤਾ ਪਰਮੇਸ਼ਵਰ ਨੇ। ਫਿਰ ਤੁਹਾਡਾ ਦਿਲ ਕਹੇਗਾ ਸ਼ੁਕਰ ਕਰ ਉਹਦਾ, ਧੰਨਵਾਦ ਕਰਿਆ ਕਰ ਉਹਦਾ। ਫਿਰ ਪ੍ਰਾਰਥਨਾ ਕਰਨ ਦੇ ਵਿੱਚ ਤੁਹਾਡਾ ਮਨ ਆਪਣੇ ਆਪ ਲੱਗੂਗਾ। ਅਰੇ ਬਹੁਤ ਸਾਰੇ ਲੋਕ ਇੱਦਾਂ ਕਹਿੰਦੇ ਆ ਵੀ ਉਹਨਾਂ ਦਾ ਨਾ ਪ੍ਰਾਰਥਨਾ 'ਚ ਮਨ ਨਹੀਂ ਲੱਗਦਾ। ਮੈਂ ਮੰਨਦੀ ਹਾਂ ਤੁਸੀਂ ਸੱਚ ਬੋਲਦੇ ਹੋ, ਔਰ ਇਹ ਤਾਂ ਬਹੁਤ ਜ਼ਿਆਦਾ ਲੋਕਾਂ ਨਾਲ ਹੁੰਦਾ ਇੱਦਾਂ, ਬਟ ਜੇ ਕੋਈ ਫਤਿਹ ਪਾਉਣ ਦੇ ਲਈ ਪ੍ਰਾਰਥਨਾ ਵੀ ਨਹੀਂ ਕਰ ਸਕਦਾ, ਜੇ ਇਸ ਚੀਜ਼ ਦਾ ਉਹਨੂੰ ਪਤਾ ਕਿ ਜੇ ਮੈਂ ਪ੍ਰਾਰਥਨਾ ਕਰਾਂ ਤੇ ਇਸ ਚੀਜ਼ ਉੱਤੇ ਫਤਿਹ ਪਾ ਸਕਦਾ ਹਾਂ, ਜਿਹੜਾ ਇਨਸਾਨ ਫਤਿਹ ਪਾਉਣ ਦੇ ਲਈ ਸਿਰਫ ਪ੍ਰਾਰਥਨਾ ਨਹੀਂ ਕਰ ਸਕਦਾ, ਉਹ ਹੋਰ ਕੀ ਕਰ ਸਕਦਾ ਆਪਣੀ ਜ਼ਿੰਦਗੀ 'ਚ? ਜਾਂ ਤਾਂ ਉਹਨਾਂ ਨੂੰ ਇਹ ਵਿਸ਼ਵਾਸ ਨਹੀਂ ਹੁੰਦਾ ਕਿ ਅਸੀਂ ਪ੍ਰਾਰਥਨਾ ਕਰਕੇ ਫਤਿਹ ਪਾ ਸਕਦੇ ਹਾਂ, ਇਸ ਲਈ ਉਹਨਾਂ ਦੇ ਕੋਲੋਂ ਪ੍ਰਾਰਥਨਾ ਨਹੀਂ ਕਰ ਹੁੰਦੀ, ਤੇ ਜਾਂ ਫਿਰ ਉਹ ਆਲਸੀ ਇੰਨੇ ਜ਼ਿਆਦੇ ਆ ਕਿ ਉਹ ਇੰਨਾ ਵੀ ਕਰਨ ਨੂੰ ਤਿਆਰ ਨਹੀਂ। ਮਤਲਬ ਇੱਕ ਕੋਈ ਵਿਅਕਤੀ ਆ ਜਿਹਨੂੰ ਡਾਕਟਰਸ ਨੇ ਕੋਈ ਕ੍ਰਿਟੀਕਲ ਡਿਜ਼ੀਜ਼ ਡਾਇਗਨੋਜ਼ ਕਰ ਦਿੱਤੀ, ਕਹਿ ਦਿੱਤਾ ਵੀ ਇਹ ਬਿਮਾਰੀ ਖਤਰਨਾਕ ਆ, ਤੇ ਉਸ ਵਿਅਕਤੀ ਨੂੰ ਵਿਸ਼ਵਾਸ ਨਾਲ ਕਿਸੇ ਨੇ ਇਹ ਗੱਲ ਕਹੀ ਕਿ ਜੇ ਤੂੰ ਵਿਸ਼ਵਾਸ ਨਾਲ ਪ੍ਰਾਰਥਨਾ ਕਰੇ ਤਾਂ ਪਰਮੇਸ਼ਵਰ ਤੇਰੇ ਹਾਲਾਤ ਨੂੰ ਬਦਲ ਸਕਦਾ, ਪਰਮੇਸ਼ਵਰ ਇਸ ਡਾਇਗਨੋਜ਼ ਨੂੰ ਚੇਂਜ ਕਰ ਸਕਦਾ ਹੈ।
ਔਰ ਉਹ ਬਿਮਾਰ ਵਿਅਕਤੀ ਪ੍ਰਾਰਥਨਾ ਵੀ ਨਾ ਕਰੇ ਤੇ ਇਹਦਾ ਮਤਲਬ ਉਹ ਆਪਣੀ ਚੰਗਿਆਈ ਢਿੱਡੋਂ ਹੀ ਨਹੀਂ ਚਾਹੁੰਦਾ। ਇਹਦਾ ਤੇ ਸਿੱਧਾ ਸਿੱਧਾ ਇਹੀ ਮਤਲਬ ਆ। ਉਹਨੂੰ ਕੋਈ ਚਰਖਾ ਕੱਤਣ ਨੂੰ ਤੇ ਨਹੀਂ ਕਿਹਾ, ਕੋਈ ਪਹਾੜੀ ਤੇ ਚੜ੍ਹਨ ਨੂੰ ਤੇ ਨਹੀਂ ਕਿਹਾ। ਜਿਨ੍ਹਾਂ ਦੇ ਮਨ ਦੇ ਅੰਦਰ ਜਜ਼ਬਾ ਹੁੰਦਾ ਨਾ, ਉਹ ਕੁਛ ਵੀ ਕਰ ਲੈਂਦੇ ਆ। ਆਪਣੀ ਇੰਡੀਆ ਦੀ ਇੱਕ ਬੇਟੀ ਟ੍ਰੇਨ ਵਿੱਚ ਸਫ਼ਰ ਕਰ ਰਹੀ, ਕਿਸੇ ਨੇ ਧੱਕਾ ਮਾਰਿਆ, ਬੱਚੀ ਡਿੱਗੀ, ਲੱਤ ਕੱਟਣੀ ਪਈ ਉਹਦੀ। ਡਾਕਟਰਸ ਨੇ ਕਿਹਾ ਕਿ ਹੁਣ ਤੈਨੂੰ ਵੀਲ ਚੇਅਰ ਤੇ ਹੀ ਰਹਿਣਾ ਪੈਣਾ ਆ। ਪਰ ਉਸ ਲੜਕੀ ਨੇ ਆਪਣੇ ਮਨ ਦੇ ਅੰਦਰ ਧਾਰਿਆ ਕਿ ਵੀਲ ਚੇਅਰ ਤੇ ਨਹੀਂ, ਮਾਊਂਟ ਐਵਰੈਸਟ ਤੇ ਜਾਣਾ ਆ ਮੈਂ। ਤੇ ਵੀਲ ਵੀਲ ਚੇਅਰ ਨਾਲ ਤੇ ਮਾਊਂਟ ਐਵਰੈਸਟ ਤੇ ਨਹੀਂ ਜਾਇਆ ਜਾ ਸਕਦਾ। ਉਹ ਲੜਕੀ ਮਾਊਂਟ ਐਵਰੈਸਟ ਤੇ ਗਈ ਔਰ ਫਸਟ ਹੈਂਡੀਕੈਪ ਲੜਕੀ ਬਣੀ ਜਿਹੜੀ ਮਾਊਂਟ ਐਵਰੈਸਟ ਤੇ ਗਈ। ਅਗਰ ਤੁਸੀਂ ਸੰਕਲਪ ਲੈ ਲੈਂਦੇ ਹੋ ਨਾ ਆਪਣੇ ਅੰਦਰ, then you can do anything, ਤੁਸੀਂ ਕੁਝ ਵੀ ਕਰ ਸਕਦੇ ਹੋ। ਇੰਨੀ ਕੁ ਸ਼ਕਤੀ ਪਰਮੇਸ਼ਰ ਨੇ ਤੁਹਾਡੇ ਅੰਦਰ ਪਾਈ ਆ ਕਿ ਜੇ ਤੁਸੀਂ ਸੰਕਲਪ ਲੈ ਲਵੋ, ਤੁਸੀਂ ਆਪਣੇ ਅੰਦਰ ਨਿਰਣਾ ਕਰ ਲਓ ਕਿ ਮੈਂ ਆ ਕਰਨਾ ਆ, ਤਾਂ ਤੁਸੀਂ ਕਰ ਪਾਓਗੇ। ਅਰ ਪੌਲੁਸ ਨੇ ਤਾਂ ਕਿਹਾ ਕਿ ਮੈਂ ਸਭ ਕੁਝ ਕਰ ਸਕਦਾ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਤੁਹਾਨੂੰ ਤਾਕਤ ਤੇ ਜ਼ੋਰ ਬਖਸ਼ਿਆ ਆ ਪਰਮੇਸ਼ਵਰ ਨੇ। ਜਦ ਤੁਹਾਨੂੰ ਇਹ ਕਿਹਾ ਜਾਂਦਾ ਕਿ ਤੁਹਾਡੇ ਰੁਕੇ ਹੋਏ ਕੰਮ ਬਣਨਗੇ, ਬਣ ਸਕਦੇ ਆ, ਤੁਸੀਂ ਪ੍ਰਾਰਥਨਾ ਕਰੋ, ਔਰ ਫਿਰ ਵੀ ਨਹੀਂ ਕੋਈ ਪ੍ਰਾਰਥਨਾ ਕਰ ਰਿਹਾ, ਇਹਦਾ ਮਤਲਬ ਤੁਸੀਂ ਚਾਹੁੰਦੇ ਹੀ ਨਹੀਂ ਕਿ ਬਣਨ। ਅਰ ਜੇ ਕਿਸੇ ਨੂੰ ਪ੍ਰਾਰਥਨਾ ਕਰਦਿਆਂ ਨੀਂਦ ਆ ਰਹੀ ਆ, ਵੈਰੀ ਕਾਮਨ ਆ ਇਹ, ਬਹੁਤ ਜ਼ਿਆਦਾ ਇਹ ਸਧਾਰਨ ਆ। ਪਰ ਕੀ ਤੁਹਾਡੀ ਉਹ ਜਿੱਦ ਜਾਂ ਤੁਹਾਡਾ ਉਹ ਸੰਕਲਪ ਜਾਂ ਤੁਹਾਡਾ ਉਹ ਉਹ ਜੋ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ ਟਾਰਗੇਟ, ਨਿਸ਼ਾਨਾ, ਉਹ ਇੰਨਾ ਕਮਜ਼ੋਰ ਆ ਕਿ ਤੁਹਾਡੀ ਨੀਂਦ ਹੀ ਉਹਦੇ ਉੱਤੇ ਹਾਵੀ ਹੋ ਗਈ? ਫਿਰ ਤਾਂ ਤੁਹਾਡਾ ਸੁਪਨਾ ਬਹੁਤ ਛੋਟਾ ਆ, ਉਹਦੀ ਫਿਰ ਕੋਈ ਤੁਹਾਡੇ ਅੰਦਰ ਉਹਦਾ ਕੋਈ ਮਾਇਨਾ ਹੀ ਨਹੀਂ ਹੈਗਾ। ਮਤਲਬ ਤੁਸੀਂ ਚੰਗੇ ਹੋਣਾ ਚਾਹੁੰਦੇ ਹੋ, ਤੁਸੀਂ ਪ੍ਰਾਰਥਨਾ ਵਿੱਚ ਬੈਠੇ ਹੋ, ਪਰ ਨੀਂਦ ਨੇ ਤੁਹਾਨੂੰ ਦਬਾ ਲਿਆ।
ਫਿਰ ਤੇ ਤੁਹਾਡਾ ਸੁਪਨਾ ਪੂਰਾ ਕਰਨ ਵਾਲੀ ਚਾਹਤ ਕਮਜ਼ੋਰ ਤੇ ਨੀਂਦ ਤਕੜੀ ਹੋਈ। ਫਿਰ ਤਾਂ ਚੰਗੇ ਹੋਣ ਵਾਲੀ ਚਾਹਤ ਕਮਜ਼ੋਰ ਤੇ ਨੀਂਦ ਤਕੜੀ ਹੋ ਗਈ, ਆਲਸ ਤਕੜਾ ਹੋ ਗਿਆ। ਪਰ ਐਟਲੀਸਟ ਤੁਹਾਡੇ ਅੰਦਰਲੀ ਚਾਹਤ ਤਾਂ ਇੰਨੀ ਮਜ਼ਬੂਤ ਹੋਵੇ ਨਾ ਕਿ ਮੈਂ ਕੁਝ ਵੀ ਕਰ ਸਕਦਾ ਆ। ਤੇ ਪ੍ਰਾਰਥਨਾ ਤਾਂ ਫਸਟ ਸਟੈਪ ਆ। ਇਸ ਲਈ ਅਗਰ ਆਪਣੀ ਜ਼ਿੰਦਗੀ 'ਚ ਕੁਝ ਕਰਨਾ ਆ ਤਾਂ ਵਚਨ 'ਚ ਲਿਖਿਆ, ਹੇ ਆਲਸੀ ਕੀੜੀ ਕੋਲ ਜਾ ਤੇ ਸਿੱਖ। ਆਲਸੀ ਦੇ ਨਾਲੋਂ ਪਰਮੇਸ਼ਵਰ ਨੇ ਕੀੜੀ ਨੂੰ ਆਨਰ ਦੇ ਦਿੱਤਾ। ਸੋ ਨੀਂਦ ਉੱਤੇ ਫਤਿਹ ਪਾਉਣਾ ਕਿੰਨਾ ਕੁ ਵੱਡਾ ਕੰਮ ਆ, ਆਲਸ ਉੱਤੇ ਫਤਿਹ ਪਾਉਣਾ ਕਿੰਨਾ ਕੁ ਵੱਡਾ ਕੰਮ ਆ। ਔਰ ਜਿਹੜਾ ਇਹਨਾਂ ਦੋ ਚੀਜ਼ਾਂ ਉੱਤੇ ਫਤਿਹ ਨਹੀਂ ਪਾ ਸਕਦਾ, ਉਹ ਜ਼ਿੰਦਗੀ 'ਚ ਕਦੀ ਕਾਮਯਾਬ ਨਹੀਂ ਹੋ ਸਕਦਾ। ਕੋਈ ਤੁਸੀਂ ਗੁਣੀ ਗਿਆਨੀ ਸੰਤ ਮਹਾਂਪੁਰਸ਼ ਦੇਖਿਆ ਜਿਹੜਾ ਆਲਸੀ ਹੋਵੇ? ਮੰਨਿਆ ਕਿ ਉਹ ਬਿਜ਼ਨਸਮੈਨ ਨਹੀਂ ਆ, ਪਰ ਕੋਈ ਦੇਖਿਆ ਜਿਹੜਾ ਆਲਸੀ ਹੋਵੇ? ਤੁਸੀਂ ਜਿਹਨੂੰ ਵੀ ਦੇਖੋਗੇ ਉਹ ਅੰਮ੍ਰਿਤ ਵੇਲੇ ਉੱਠਣ ਵਾਲਾ ਹੋਊਗਾ, ਦੇਰ ਰਾਤ ਤੱਕ ਆਪਣੀਆਂ ਅਰਦਾਸਾਂ ਬੇਨਤੀਆਂ ਪਰਮੇਸ਼ਵਰ ਅੱਗੇ ਕਰਨ ਵਾਲਾ ਹੋਊਗਾ। ਉਹ ਉਂਗਲਾਉਂਦਾ ਹੋਇਆ ਨਹੀਂ ਤੁਸੀਂ ਉਹਨੂੰ ਦੇਖੋਗੇ। ਭਾਵੇਂ ਰੱਬ ਹੀ ਰਾਜੀ ਕਰਨ ਦੇ ਵਿੱਚ ਲੱਗਾ, ਪਰ ਪੂਰੇ ਉੱਦਮ ਨਾਲ ਲੱਗਾ ਹੋਇਆ। ਔਰ ਕੋਈ ਬਿਜ਼ਨਸਮੈਨ ਦੇਖਿਆ, ਕੋਈ ਕਾਰੋਬਾਰੀ ਦੇਖਿਆ ਜਿਹੜਾ ਬਹੁਤ ਮਤਲਬ ਪੀਕ ਤੇ ਹੋਵੇ ਉਹਦਾ ਕਾਰੋਬਾਰ, ਔਰ ਪਰ ਉਹ ਆਦਮੀ ਬੜਾ ਆਲਸੀ ਹੋਵੇ? ਕੋਈ ਖਿਡਾਰੀ ਜਿਹਨੇ ਵਰਲਡ ਕੱਪ ਜਿੱਤਿਆ ਹੋਵੇ, ਪਰ ਤੁਸੀਂ ਕਹੋ ਇਹ ਸਿਰੇ ਦਾ ਆਲਸੀ ਆ ਤੇ ਇਹਨੂੰ ਕ੍ਰਿਕਟ ਦਾ ਵਰਲਡ ਕੱਪ ਵਾਲਾ ਜਿਹੜਾ ਸੀਗਾ ਉਹ ਮੈਨ ਆਫ the match ਮਿਲ ਗਿਆ ਇਹਨੂੰ। ਜਿੰਨੇ ਵੀ ਆਪਣੀ ਜ਼ਿੰਦਗੀ ਵਿੱਚ ਜਿੱਤ ਹਾਸਲ ਕੀਤੀ ਹੈ ਨਾ, ਸਭ ਤੋਂ ਪਹਿਲੀ ਜਿੱਤ ਉਹਨੇ ਆਲਸ ਤੇ ਦਲਿੱਦਰ ਦੇ ਉੱਤੇ ਹਾਸਲ ਕੀਤੀ ਹੈ। ਸਭ ਤੋਂ ਪਹਿਲੀ ਜਿੱਤ ਉਹਨੇ ਆਪਣੇ ਮਨ ਦੇ ਉੱਤੇ ਹਾਸਲ ਕੀਤੀ ਹੈ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਜਿੱਤ ਹਾਸਲ ਕਰਨੀ ਆ ਤਾਂ ਸਭ ਤੋਂ ਪਹਿਲਾਂ ਮਨ ਉੱਤੇ ਜਿੱਤ ਹਾਸਲ ਕਰੋ ਕਿ ਮੈਂ ਆਹ ਕੰਮ ਕਰਨਾ ਆ। ਮਨ ਭਾਵੇਂ ਰਾਹ 'ਚ ਜਿੰਨੇ ਮਰਜ਼ੀ ਵਿਘਨ ਪਾਵੇ, ਜਿੰਨੇ ਮਰਜ਼ੀ ਰੋੜੇ ਖਿਲਾਰੇ, ਜਿੰਨੇ ਮਰਜ਼ੀ ਬਹਾਨੇ ਪਾਵੇ, ਜਿੰਨੇ ਮਰਜ਼ੀ ਲਿਟਣੇ ਲਿਟੇ, ਨਹੀਂ, ਤੁਸੀਂ ਮਨ ਦੇ ਮਾਲਿਕ ਹੋਣੇ ਚਾਹੀਦੇ ਹੋ। ਔਰ ਦੂਜੀ ਫਤਿਹ ਪਾਓ ਆਲਸ ਉੱਤੇ। ਉੱਠਣਾ ਆ ਤੇ ਉੱਠਣਾ ਆ, ਕੰਮ ਕਰਨਾ ਆ ਤੇ ਕਰਨਾ ਆ, ਮਿਹਨਤ ਕਰਨੀ ਆ ਤੇ ਕਰਨੀ ਆ। ਬੈਠ ਕੇ ਪ੍ਰਾਰਥਨਾ ਕਰਦਿਆਂ ਨੀਂਦ ਆ ਰਹੀ ਆ, ਖਲੋ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਖਲੋ ਕੇ ਨੀਂਦ ਆ ਰਹੀ ਆ, ਦੁਬਾਰਾ ਜਾ ਕੇ ਨਹਾ ਲਓ, ਬਾਰ-ਬਾਰ ਮੂੰਹ ਧੋਵੋ, ਤੁਰ ਕੇ ਪ੍ਰਾਰਥਨਾ ਕਰੋ, ਜਿਵੇਂ ਮਰਜ਼ੀ ਕਰੋ। ਪਰ ਨੀਂਦ ਆਈ ਤੇ ਤੁਸੀਂ ਉੱਥੇ ਢੇਰੀ ਲਾ ਲਈ ਔਰ ਫਿਰ ਕਹਿ ਰਹੇ ਹੋ ਜੀ ਸਾਡੇ ਕੋਲੋਂ ਪ੍ਰਾਰਥਨਾ ਨਹੀਂ ਕਰ ਹੁੰਦੀ, ਤੁਸੀਂ ਕਰ ਦਿਓ ਪਾਸਟਰ ਜੀ।
ਤਾਂ ਆਪਾਂ ਕਰ ਦਾਂਗੇ, ਜਿੰਨੀਆਂ ਦੱਥੀਆਂ ਕਮਾਉਣੀਆਂ ਲਿਆ ਕੇ ਮੇਰੇ ਮੂਹਰੇ ਢੇਰ ਲਾ ਦਿਓ। ਇਦਾਂ ਤੇ ਨਹੀਂ ਹੁੰਦਾ ਨਾ। ਚਾਹੁੰਦੇ ਆ ਕਿ ਸਭ ਕੁਝ ਸਾਨੂੰ ਮਿਲੇ, ਪਰ ਚਾਹੁੰਦੇ ਆ ਕੀਤਾ ਕਰਾਇਆ ਮਿਲੇ। ਤਾਂ ਮੈਨੂੰ ਨਹੀਂ ਪਤਾ ਕੀਤਾ ਕਰਾਇਆ ਕਿੱਥੋਂ ਮਿਲਦਾ ਆ, ਪਰ ਇੱਥੋਂ ਤਾਂ ਕਰਨ ਦੀ ਹੀ ਸਲਾਹ ਮਿਲਦੀ ਆ। ਔਰ ਜਿਹੜਾ ਜਿਹੜਾ ਸ਼ਸਤਰ ਮੈਨੂੰ ਦਿੱਤਾ ਗਿਆ ਹੈ ਨਾ, ਇਹਦੇ ਵਿੱਚ ਵੀ ਹੱਥੀਂ ਕਰਨ ਦੀ ਹੀ ਸਲਾਹ ਦਿੱਤੀ ਗਈ ਆ। ਇਹ 'ਚ ਜੋ ਵੀ ਕਰਨਾ ਆ, ਪਰਮੇਸ਼ਵਰ ਨੇ ਸਾਨੂੰ ਜ਼ੋਰ ਦੇਣਾ, ਪਰ ਕਰਨਾ ਅਸੀਂ ਹੀ ਹੈ। ਇਸ ਲਈ ਆਪਣੇ ਆਪ ਨਾਲ ਇਸ ਸਾਲ ਦੇ ਸ਼ੁਰੂ ਵਿੱਚ ਹੀ ਵਾਅਦਾ ਕਰ ਲਓ ਕਿ ਮੈਂ ਮਿਹਨਤ ਕਰਾਂਗਾ ਤੇ ਮੈਂ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਵਾਂਗਾ। ਵਚਨ 'ਚ ਲਿਖਿਆ, ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਂਗਾ, ਪਰ ਆਲਸੀ ਨੂੰ ਨਹੀਂ ਕਿਹਾ, ਧਰਮੀ ਜਨ ਨੂੰ ਕਿਹਾ ਆ। ਹਾਲੇਲੂਇਆ।